ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਜਿਹੜੀ ਆਪਾਂ ਗੱਲਬਾਤ ਕਰਾਂਗੇ ਉਹ ਕਰਾਂਗੇ ਪਪੀਤੇ ਬਾਰੇ। ਪਪੀਤਾ ਰੈੱਡ ਲੇਡੀ 786 ਵੈਰਾਈਟੀ ਹੈ ਜਿਹੜੀ, ਉਹਦੇ ਬੂਟੇ ਆਪਣੇ ਕੋਲ ਬਿਲਕੁਲ ਤਿਆਰ ਨੇਗੇ। ਆਪਾਂ ਦੋ ਤਿੰਨ ਵਾਰੀ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸ ਚੁੱਕੇ ਆਂਗੇ। ਇਹ ਜਿਹੜੀ ਵੈਰਾਈਟੀ ਹੈਗੀ ਵਾਇਰਸ ਫ੍ਰੀ ਵੈਰਾਈਟੀ ਹੈਗੀ ਤੇ ਇਹਦੇ 'ਚ ਅੱਜ ਜਿਹੜੀ ਮੁੱਖ ਗੱਲ ਆਪਾਂ ਕਰਨੀ ਹੈਗੀ ਉਹ ਹੈਗੀ ਆ ਪਹੁੰਚ ਜਿਹੜੀ ਬੂਟਿਆਂ ਦੀ ਕਰਨ ਬਾਰੇ। ਕਾਫੀ ਸਾਰੇ ਜਿਹੜੇ ਸਵਾਲ ਇਹੀ ਆਉਂਦੇ ਆ ਕਿ ਜਿਹੜਾ ਤੁਸੀਂ ਪਪੀਤੇ ਦੀ ਕੀ ਸਾਨੂੰ ਡਿਲੀਵਰੀ ਦੇ ਸਕਦੇ ਹੋਗੇ, ਤੇ ਸਾਡਾ ਜਵਾਬ ਜਿਹੜਾ ਨਾ ਦੇ ਵਿੱਚ ਹੁੰਦਾ ਗਾ। ਉਹਦਾ ਮੁੱਖ ਕਾਰਨ ਇਹੀ ਹੈ ਕਿ ਜਿਹੜਾ ਪਪੀਤੇ ਨੂੰ ਅਸੀਂ ਟਰਾਂਸਪੋਰਟ ਦੇ ਵਿੱਚ ਜਾਂ ਆਪਾਂ ਕਹਿ ਲਈਏ ਵੀ ਬੰਦ ਡੱਬੇ ਦੇ ਵਿੱਚ ਨਹੀਂ ਭੇਜ ਸਕਦੇ। ਉਹਦਾ ਕਾਰਨ ਇਹ ਹੈ, ਇੱਕ ਤਾਂ ਟੈਂਪਰੇਚਰ ਹਾਈ ਚੱਲ ਰਿਹਾ, ਬਾਕੀ ਅਸੀਂ ਕਾਫੀ ਕੇਅਰ ਦੇ ਨਾਲ ਇਹ ਬੂਟੇ ਪਾਲੇ ਹੈਗੇ ਤੇ ਸਾਡਾ ਇਹਨਾਂ ਨਾਲ ਲਗਾਅ ਗਾ। ਤੇ ਇੱਕ ਇਹ ਹੈਗਾ, ਤੁਸੀਂ ਇਸ ਚੀਜ਼ ਦੇ ਪੈਸੇ ਵੀ ਦੇ ਦੋਗੇ ਤੇ ਤੁਹਾਡੇ ਕੋਲ ਸਹੀ ਬੂਟਾ ਨਾ ਪਹੁੰਚੇ ਜਿਹੜਾ ਕੋਰੀਅਰ ਦੇ ਵਿੱਚ, ਤਾਂ ਉਸ ਚੀਜ਼ ਦਾ ਵੀ ਸਾਨੂੰ ਕਾਫੀ ਖਦਸ਼ਾ ਰਹਿੰਦਾ ਗਾ। ਇਸੇ ਕਰਕੇ ਅਸੀਂ ਜਿਹੜੇ ਬੂਟੇ ਕੋਰੀਅਰ ਰਾਹੀਂ ਨਹੀਂ ਭੇਜ ਰਹੇ। ਪਰ ਹੁਣ ਅਸੀਂ ਇਸਦਾ ਇੱਕ ਜਿਹੜਾ ਹੱਲ ਲੈ ਕੇ ਆਏ ਹਾਂ ਉਹ ਇਹ ਆ ਕਿ ਜਿਹੜਾ ਅਸੀਂ ਦੋ ਤਿੰਨ ਰੂਟ ਬਣਾ ਰਹੇ ਹੈਗੇ, ਉਹਨਾਂ ਦੇ ਉੱਪਰ ਜਿੱਥੇ ਜਿੱਥੇ ਤੁਹਾਨੂੰ ਨੇੜੇ ਦੇ ਸ਼ਹਿਰ ਲੱਗਦੇ ਉੱਥੋਂ ਤੱਕ ਅਸੀਂ ਪਹੁੰਚ ਕਰ ਸਕਦੇ ਹੈਗੇ। ਤੇ ਉਹਦੇ ਵਿੱਚ ਇੱਕ ਰੂਟ ਹੈਗਾ ਜੀ ਜਿਹੜਾ ਬਰਨਾਲਾ ਤੋਂ ਲੈ ਕੇ ਚੰਡੀਗੜ੍ਹ ਤੱਕ ਜਿਹੜੇ ਸ਼ਹਿਰ ਲੱਗਦੇ ਉਹਨਾਂ 'ਚ, ਪਟਿਆਲਾ ਵਗੈਰਾ ਤੇ ਇੱਧਰ ਸੁਨਾਮ ਤੱਕ, ਇੱਧਰ ਅਸੀਂ ਸਾਰੇ ਪਹੁੰਚ ਜਿਹੜੀ ਇੱਕ ਰੂਟ ਦੇ ਵਿੱਚ ਕਰਾਂਗੇ। ਇੱਕ ਜਿਹੜੀ ਮੋਗਾ ਸਾਈਡ ਅਸੀਂ ਰੂਟ ਬਣਾ ਰਹੇ ਹਾਂ ਤੇ ਦੂਸਰਾ ਤੀਸਰਾ ਜਿਹੜਾ ਅਸੀਂ ਇੱਧਰ ਆਪਣਾ ਗੰਗਾ ਨਗਰ ਵਾਲੇ ਪਾਸੇ ਤੇ ਰਾਜਸਥਾਨ ਵਾਲੇ ਪਾਸੇ ਨੂੰ ਇੱਕ ਰੂਟ ਬਣਾਉਣਾ ਗਾ। ਇਹ ਤਿੰਨ ਕੁ ਰੂਟਾਂ ਦਾ ਅਸੀਂ ਸੋਚਿਆ ਗਾ। ਬਾਕੀ ਤੁਸੀਂ ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਇਹਦੇ ਉੱਪਰ ਤੁਸੀਂ WhatsApp ਦੇ ਉੱਪਰ ਆਪਣਾ ਐਡਰੈਸ ਤੇ ਜਿਹੜਾ ਤੁਹਾਡਾ ਆਰਡਰ ਹੈਗਾ ਉਹ ਭੇਜਿਓ। ਜਦੋਂ ਹੀ ਸਾਡੇ ਕੋਲ ਜਿਹੜੇ 70-80 ਬੂਟੇ ਦਾ ਆਰਡਰ ਇੱਕ ਰੂਟ ਦਾ ਹੋ ਜਾਂਦਾ, ਉਦੋਂ ਅਸੀਂ ਤੁਹਾਨੂੰ ਡਿਲੀਵਰੀ ਲਈ ਓਕੇ ਕਰਾਂਗੇ। ਉਦੋਂ ਪਹਿਲਾਂ ਸਾਡਾ ਜਿਹੜਾ ਸਿਰਫ ਆਰਡਰਾਂ ਦੀ ਗਿਣਤੀ ਦੇ ਹਿਸਾਬ ਨਾਲ ਹੋਊਗਾ ਤੇ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਟਰਾਂਸਪੋਰਟ ਦਾ ਖਰਚਾ ਹੈਗਾ ਉਹ ਤੁਹਾਨੂੰ ਬੂਟਿਆਂ ਦਾ ਦੇਣਾ ਪਊਗਾ। ਬਾਕੀ ਤੁਸੀਂ ਬੂਟੇ ਦੇਖ ਸਕਦੇ ਹੋਗੇ, ਇਹ ਲਗਭਗ ਇੱਕ ਸਵਾ ਕੁ ਫੁੱਟ ਦੀ ਹਾਈਟ ਦੇ ਵਿੱਚ ਬੂਟਾ ਹੈਗਾ। ਸਾਰੇ ਬੂਟੇ ਜਿਹੜੇ ਸੇਮ ਏਜ ਦੇ ਨੇਗੇ। ਥੋੜ੍ਹਾ ਜਿਹਾ ਇਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ ਆਪਾਂ ਟਰਾਇਲ ਕੀਤੇ ਨੇਗੇ, ਉਹਨਾਂ ਦੇ ਤਹਿਤ ਜਿਹੜਾ ਇਹ ਛੋਟੇ ਵੱਡੇ ਹੈਗੇ ਹੈਗੇ, ਪਰ 3-4 ਦਿਨਾਂ 'ਚ ਜਿਹੜੀ ਇਹਨਾਂ ਨੇ ਹੋਰ ਹਾਈਟ ਲੈ ਲੈਣੀ ਹੈਗੀ। ਕਾਫੀ ਤੇਜ਼ੀ ਨਾਲ ਇਹ ਗਰੋਥ ਕਰ ਰਹੇ ਨੇਗੇ। ਤੇ ਜਿਹੜਾ ਤੁਸੀਂ ਆਰਡਰ ਭੇਜਣੇ ਨੇਗੇ ਉਹ ਘੱਟੋ ਘੱਟ ਤੁਸੀਂ ਜਿਹੜਾ 5 ਬੂਟਿਆਂ ਦਾ ਆਰਡਰ ਕਰ ਸਕਦੇ ਹੋਗੇ, ਘੱਟ ਤੋਂ ਘੱਟ ਗਿਣਤੀ ਇਹੀ ਰਹੂਗੀ ਗੀ। ਤੇ ਜੇਕਰ ਤੁਸੀਂ 10 ਤੋਂ 15 ਬੂਟਿਆਂ ਦਾ ਆਰਡਰ ਕਰਦੇ ਹੋ ਤਾਂ ਉਸ ਹਿਸਾਬ ਨਾਲ ਜਿਹੜਾ ਤੁਹਾਡਾ ਜਿਹੜਾ ਟਰਾਂਸਪੋਰਟ ਦਾ ਖਰਚਾ ਹੈਗਾ ਉਹ ਘੱਟ ਜੂਗਾ ਜੀ। ਤੇ ਇਹਦੇ 'ਚ ਤੁਸੀਂ ਆਪਣਾ ਐਡਰੈਸ, ਆਰਡਰ ਸਕਰੀਨ 'ਤੇ ਚੱਲ ਰਹੇ ਨੰਬਰ ਦੇ ਉੱਪਰ ਭੇਜ ਦੇਣਾ ਗਾ। ਅਸੀਂ ਤੁਹਾਨੂੰ ਜਦੋਂ ਹੀ ਸਾਡੇ ਕੋਲੇ 70-80 ਪਲਾਂਟਸ ਦਾ ਆਰਡਰ ਉਸ ਰੂਟ ਦੇ ਉੱਪਰ ਬਣਦਾ ਗਾ, ਅਸੀਂ ਤੁਹਾਨੂੰ ਓਕੇ ਕਰਾਂਗੇ। ਉਸ ਤੋਂ ਬਾਅਦ ਹੀ ਤੁਸੀਂ ਇਸ ਚੀਜ਼ ਨੂੰ ਹਾਂ ਮੰਨਾਂਗੇ ਜਿਹੜੇ ਬੂਟਿਆਂ ਦੀ ਅਸੀਂ ਪਹੁੰਚ ਕਰਾਂਗੇ। ਉਦੋਂ ਪਹਿਲਾਂ ਸਿਰਫ ਅਸੀਂ ਉਸ ਚੀਜ਼ ਦੀ ਗਿਣਤੀ ਕਰਾਂਗੇ, ਕਿਉਂਕਿ ਤੁਸੀਂ ਆਪ ਸਿਆਣੇ ਹੋ ਕਿ ਅਸੀਂ ਕਾਫੀ ਦੂਰੀ ਤੱਕ ਜੇ 15-20 ਬੂਟਿਆਂ ਦੀ ਪਹੁੰਚ ਕਰਾਂਗੇ ਤਾਂ ਉਹਦੇ ਉੱਪਰ ਖਰਚਾ ਵੀ ਜ਼ਿਆਦਾ ਆਊਗਾ ਤੇ ਤੁਹਾਡੇ ਉੱਪਰ ਵੀ ਜਿਹੜਾ ਬੋਝ ਜ਼ਿਆਦਾ ਪਊਗਾ। ਸਾਡੀ ਕੋਸ਼ਿਸ਼ ਇਹੋ ਆ ਕਿ ਜਿਹੜਾ ਅਸੀਂ ਚੰਗੀ ਕਿਸਮ ਦੇ ਬੂਟੇ ਤਿਆਰ ਕੀਤੇ ਨੇਗੇ, ਆਪਦੇ ਹੱਥੀਂ ਚੰਗੀ ਕਿਸਮ ਦਾ ਬੀਜ ਲਾ ਕੇ ਤੇ ਚੰਗੀ ਇਹਨਾਂ ਨੂੰ ਜਿਹੜੀ ਕੇਅਰ ਦੇ ਕੇ ਤਿਆਰ ਕੀਤਾ ਗਾ, ਤੇ ਇਹ ਤੁਹਾਡੇ ਤੱਕ ਚੰਗੀ ਸਿਹਤ ਦੇ ਵਿੱਚ ਹੀ ਪਹੁੰਚਣ। ਇਹੋ ਕਾਰਨ ਆ ਕਿ ਅਸੀਂ ਜਿਹੜਾ ਇਹ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਦੂਸਰਾ, ਇਹਨਾਂ ਲਾਉਣ ਬਾਰੇ ਤੇ ਜਿਹੜਾ ਬਾਕੀ ਇਹਨਾਂ ਦੇ ਵਿੱਚ ਖਾਦ ਖੁਰਾਕ ਤੇ ਹੋਰ ਚੀਜ਼ਾਂ ਬਾਰੇ ਆਪਾਂ ਕਾਫੀ ਵਾਰ ਜਿਹੜਾ ਗੱਲ ਵੀ ਕਰ ਚੁੱਕੇ ਹਾਂਗੇ। ਇੱਕ ਵਾਰੀ ਸੰਖੇਪ ਦੇ ਵਿੱਚ ਦੱਸ ਦਿੰਦੇ ਹਾਂ ਕਿ ਜਿਹੜਾ ਸਤੰਬਰ ਅਕਤੂਬਰ ਦੇ ਵਿੱਚ ਲਾਉਣ ਦਾ ਸਹੀ ਸਮਾਂ ਗਾ, ਇਹਨੂੰ ਨਵੰਬਰ ਦੇ ਵਿੱਚ ਤੁਸੀਂ ਇਹਨਾਂ ਬੂਟਿਆਂ ਨੂੰ ਪਰਾਲੀ ਦੇ ਨਾਲ ਢੱਕ ਦੇਣਾ ਗਾ, ਜਿਹਦੇ ਨਾਲ ਕਿ ਜਿਹੜਾ ਆਪਣਾ ਕਹਿ ਲਈਏ ਵੀ ਠੰਡ ਤੋਂ ਇਹਨਾਂ ਨੂੰ ਜਾਂ ਕੋਰੇ ਤੋਂ ਤੁਸੀਂ ਬਚਾਉਣਾ ਗਾ। ਤੇ ਅੱਗੇ ਜਨਵਰੀ ਫਰਵਰੀ ਦੇ ਵਿੱਚ ਜਿਹੜਾ ਇਹਨਾਂ ਦੇ ਉੱਪਰੋਂ ਪਰਾਲੀ ਲਹਿ ਜਾਣੀ ਹੈਗੀ ਤੇ ਉਦੋਂ ਥੋੜ੍ਹੀ ਬਹੁਤੀ ਇਹਨਾਂ ਨੂੰ ਜਿਹੜੀ ਤੁਸੀਂ ਰੂੜੀ ਦੀ ਖਾਦ ਦੇਣੀ ਹੈਗੀ, ਤੇ ਉਸ ਤੋਂ ਬਾਅਦ ਇਹ ਮਈ ਜੂਨ ਦੇ ਵਿੱਚ ਜਿਹੜਾ ਫਲ ਚੱਕਣਾ ਸ਼ੁਰੂ ਕਰ ਦੇਣਗੇ। 8 ਮਹੀਨਿਆਂ ਦਾ ਜਿਹੜਾ ਬੂਟਾ ਜਦੋਂ ਹੋ ਜਾਂਦਾ ਗਾ, ਉਦੋਂ ਬਾਅਦ ਜਿਹੜਾ ਫਲ ਆਉਣਾ ਸ਼ੁਰੂ ਹੋ ਜਾਂਦਾ ਗਾ। ਤੇ ਇਹਦੇ 'ਚ ਇੱਕ ਖਾਸੀਅਤ ਇਹ ਹੈ ਕਿ ਜਿਹੜਾ ਲੀਫ ਕਰਲ ਵਾਇਰਸ, ਜਿਹੜਾ ਠੂਠੀ ਜਿਹੀ ਬਣ ਜਾਂਦੀ ਹੈ ਪੱਤੇ ਦੀ, ਉਹ ਬਹੁਤ ਘੱਟ ਬਣਦੀ ਹੈ ਇਸ ਨਸਲ ਦੇ ਵਿੱਚ। ਤੇ ਬਾਕੀ ਹੋਰ ਬਿਮਾਰੀਆਂ ਦਾ ਵੀ ਜਿਹੜਾ ਇਹਦੇ 'ਤੇ ਅਟੈਕ ਘੱਟ ਆਉਂਦਾ ਗਾ। ਕਾਫੀ ਵਧੀਆ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜਿਹੜੀ ਰਿਕਮੈਂਡ ਕੀਤੀ ਗਈ ਵੈਰਾਈਟੀ ਹੈਗੀ। ਓਵਲ ਸਾਈਜ਼, ਓਵਲ ਤੋਂ ਭਾਵ ਲੰਮੇ ਜਿਹੇ ਸਾਈਜ਼ ਦੇ ਜਿਹੜੇ ਇਹਦੇ ਫਲ ਆਉਂਦੇ ਨੇਗੇ, ਤੇ ਇੱਕ ਬੂਟੇ ਦਾ ਔਸਤਨ ਝਾੜ ਜਿਹੜਾ ਲਗਭਗ 50 ਕਿੱਲੋ ਦੇ ਬਰਾਬਰ ਹੁੰਦਾ ਗਾ। ਉਮੀਦ ਕਰਦੇ ਹਾਂ ਕਿ ਜਿਹੜੀ ਗੱਲ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਚੰਗੀ ਤਰ੍ਹਾਂ ਪਹੁੰਚਾ ਸਕੇ ਹੋਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਵੀਰ ਵੀ ਬੂਟੇ ਮੰਗਵਾਉਣਾ ਚਾਹੁੰਦੇ ਆ ਉਹ ਆਪਣਾ ਆਰਡਰ ਸਾਡੇ WhatsApp number 'ਤੇ ਭੇਜ ਕੇ ਤੇ ਜਿਹੜੇ ਬੂਟੇ ਆਪਣੇ ਕੋਲੇ ਸਾਡੇ ਆਦਮੀ ਜੋ ਵੀ ਬੰਦੇ ਨੇ ਆਉਣਾ ਗਾ ਉਹਦੇ ਦੁਆਰਾ ਜਿਹੜਾ ਤੁਹਾਡੇ ਤੱਕ ਪਹੁੰਚ ਕਰ ਦਿੱਤੀ ਜਾਵੇ। ਉਸ ਲਈ ਤੁਸੀਂ ਇਹ ਮੈਸੇਜ ਕਰਕੇ ਸਾਨੂੰ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।